ਹਾਂਜੀ, ਸਤਿ ਸ਼੍ਰੀ ਅਕਾਲ, ਤੁਹਾਡਾ ਸਵਾਗਤ ਹੈ ਆਪਣੇ YouTube channel Chahal Vlogs ਤੇ। ਹੋਰ ਸਾਰੇ ਤੁਸੀਂ ਕਿਵੇਂ ਹੋ? ਜੋ ਵੀ ਆਪਣੇ ਚੈਨਲ ਤੇ ਪਹਿਲੀ ਵਾਰ ਨੇ ਤਾਂ ਪਲੀਜ਼ ਆਪਣੇ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ। ਸਬਸਕ੍ਰਾਈਬ। ਹਾਂਜੀ।
ਮੈਂ ਪਸ਼ੂ ਨਵਾ ਲਾਂ, ਤੈਨੂੰ ਗਗਨ
ਨਾ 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 ਨਾ, 8:10 ਤੇ ਆਊਗੀ ਬਸ, ਟਾਈਮ ਹੋਣ ਵਾਲਾ।
ਗਗਨ ਨਾਲ ਲੈ ਜਾਣਗੇ ਚੜਾ ਕੇ ਕਿ ਮੈਂ ਛੱਡ ਕੇ ਆਵਾਂ?
ਹਾਂ, ਗਗਨ ਨੂੰ ਕਹਿ ਦੂੰਗੀ।
ਕਹਿ ਦੇ ਫਿਰ, ਮੈਂ ਪਸ਼ੂ ਨਵਾ ਲਾਂ।
ਤੁਸੀਂ ਨਵਾ ਲਓ। ਤੇ ਟਾਈਮ ਬਸ ਸਾਡੀ ਵੈਨ ਦਾ ਹੋਣ ਵਾਲਾ ਹੀ ਹੈ, ਚਾਹ ਪੀਣ ਲੱਗੇ ਸੀ, ਫਿਰ ਚੱਲੇ ਸਕੂਲ। ਅਜੇ ਦੋ ਕੁ ਦਿਨ ਵੈਨ ਆਊਗੀ ਬੱਸ ਸਟੈਂਡ ਤੇ, ਤੇ ਫਿਰ ਆਪਣੇ ਗੇਟ ਦੇ ਅੱਗੇ ਇੱਥੇ ਜਿਹੜੀ ਵੈਨ ਆਉਣ ਲੱਗ ਜੂਗੀ।
ਕਿਉਂ? ਆ ਠੰਡੀ ਹਵਾ ਨਾਲ ਮੈਂ ਨਾ ਕਿਤੇ ਟੱਕਰ ਪਈ ਜਾਂਦਾ।
ਹਾਏ, ਹਵਾ ਤਾਂ ਸਹੀ ਗੱਲ ਆ, ਬਹੁਤ ਜ਼ਿਆਦਾ ਠੰਡੀ ਚੱਲੀ ਜਾਂਦੀ ਹੈ।
ਉਹ ਕੁਛ ਨਹੀਂ ਹੁੰਦਾ, ਕੁਛ ਨਹੀਂ ਹੁੰਦਾ। ਉਹ ਮੰਮੀ ਐਵੇਂ ਹੀ ਕਰਦੀ ਯਾਰ, ਫੇਰ ਬਿੰਦੇ ਚ ਟੱਕੜਾ ਖੋਲੀ ਜਾਊ।
ਚਲ ਕੋਈ ਨਹੀਂ, ਨਵਾ ਲਓ, ਗੁੱਸੇ ਕਿਉਂ ਹੁੰਦੇ ਹੋ? ਤੇ ਵਲੌਗ ਦੀ ਸਟਾਰਟਿੰਗ ਕਰਨਾ ਹੈ ਨਾ ਸਾਰਿਆਂ ਤੋਂ ਮੇਨ ਹੁੰਦਾ ਹੈਗਾ। ਜਦੋਂ ਵਲੌਗ ਦੀ ਸਟਾਰਟਿੰਗ ਨਹੀਂ ਨਾ ਹੁੰਦੀ, ਫਿਰ ਬਹੁਤ ਜ਼ਿਆਦਾ ਔਖਾ ਹੋ ਜਾਂਦਾ ਹੈ। ਲਓ ਜੀ, ਤੇਲ ਵਾਂਗੂ ਟੈਂਕੀ ਦੇ ਵਿੱਚ ਤੇਲ ਹੈ ਜਿਹੜਾ ਪੈ ਚੁੱਕਿਆ। ਤੇਲ ਵੈਸੇ ਥੋੜਾ ਹੀ ਮਿਲਿਆ, ਜ਼ਿਆਦਾ ਨਹੀਂ ਸੀ। ਘੁੱਟ ਕੇ ਚਾਹ ਤੇ ਇਸ ਵੇਲੇ ਰੋਟੀ ਖਾਣ ਨੂੰ ਜੀ ਨਹੀਂ ਕਰਦਾ। ਮਾਤਾ ਰੈਸਟ ਤੇ। ਅੱਜ ਹਵਾ ਜਿਹੜੀ ਇੰਨੀ ਜ਼ਿਆਦਾ ਠੰਡੀ ਚੱਲੀ ਜਾਂਦੀ ਹੈ ਨਾ, ਠੰਡ ਲੱਗਦੀ। ਹਾਏ ਸੱਚ, ਹਜੇ ਮੇਰੀ ਸਬਜ਼ੀ ਪਾਉਣ ਵਾਲੀ ਪਈ ਹੈ, ਸਬਜ਼ੀ ਪਾਈ ਪਹਿਲਾਂ। ਆਪਦਾ ਪੇਟ ਭਰਨਾ ਜ਼ਰੂਰੀ ਹੈ, ਕਿਤੇ ਸਬਜ਼ੀ ਘਰੇ ਰਹਿ ਜੇ, ਮੁੜ ਕੇ ਉੱਥੇ ਇਕੱਲੀਆਂ ਰੋਟੀਆਂ ਦਾ ਕੀ ਕਰਾਂਗੀ। ਲਿਫਾਫਾ ਆਪਾਂ ਲੰਚ ਕਰਨਾ, ਮੇਰਾ ਲੰਚ ਬਾਕਸ ਵੀ ਸਕੂਲ ਚ ਰਹਿ ਗਿਆ। ਤੇ ਬਲੈਕ ਵੀ ਹੈ, ਬਲੈਕ। ਆ ਸਾਡਾ ਹੈਗਾ ਲਿਫਾਫਿਆਂ ਵਾਲਾ ਥੈਲਾ, ਬਸ ਐਂ ਜੋ ਚੀਜ਼ ਉਹਨੂੰ ਵਿੱਚ ਪਾਈ ਜਾਂਦੇ, ਕਿ ਮੁੜ ਕੇ ਜਦੋਂ ਕੋਈ ਕਿਸੇ ਆਪਦੀ ਚੀਜ਼ ਹੀ ਪਾਉਣੀ ਆ ਜਾਂ ਕਿਸੇ ਨੂੰ ਕਈ ਵਾਰ ਕੋਈ ਚੀਜ਼, ਕੋਈ ਸਬਜ਼ੀ ਭਾਜੀ ਪਾ ਕੇ ਹੀ ਦੇਣੀ ਪੈਂਦੀ ਹੈ ਨਾ, ਉਦੋਂ ਲਿਫਾਫਾ ਨਹੀਂ ਇੱਥੇ ਹੁੰਦਾ।
ਬਣਾ ਦੇ ਸਾਨੂੰ ਸਕੈਨਰ ਤਾਂ ਸਾਨੂੰ ਚੱਕਣਾ ਨਹੀਂ ਆਉਂਦਾ। ਅਸੀਂ ਇੱਥੇ
ਹਾਏ, ਇੱਥੇ ਹੋਣੀ ਸੀ ਮੇਰੀ ਵੀ, ਇੱਥੇ ਬਣਾਈ, ਇੱਥੇ ਬਣਾਈ।
ਗਗਨ, ਸਕੈਨਰ ਤਾਂ ਮੈਂ ਸਾਨੂੰ ਚੱਕਣਾ ਨਹੀਂ ਤੇ ਇੱਥੇ ਅਸੀਂ ਸਾਈਨ ਕਰ ਕਰਕੇ
ਲਓ ਜੀ, ਟਾਈਮ ਹੋ ਗਿਆ 4 ਦਾ ਤੇ ਆਪਾਂ ਆ ਗਏ ਸੀਗੇ 3 ਕੁ ਤੋਂ ਉੱਤੇ। ਹਾਏ ਹਾਏ, ਅੱਜ ਤਾਂ ਨਾ ਹਵਾ ਨੇ ਕਮਲੇ ਕਰਤੇ ਸੱਚੀ, ਕਮਲੇ ਆਖ ਕੀ ਆਖ। ਅੱਜ ਡਿਊਟੀ ਸੀਗੀ ਉੱਪਰ ਤੇ ਉੱਪਰ ਤਾਂ ਜਮਾਂ ਭੰਨ ਹੀ ਦਿੱਤੇ ਹਵਾ ਨੇ, ਇੰਨੀ ਕੁ ਜ਼ਿਆਦਾ ਠੰਡੀ ਹਵਾ ਤੇ ਨਾਲੇ ਲੱਗੇ ਠੰਡ। ਹਾਂਜੀ ਬੀਬੀ।
ਅੱਜ ਫੇਰ ਛੋਲੂਆ ਬਣੂਗਾ ਆਪਣੇ। ਹਾਏ, ਇੱਥੇ ਤਾਂ ਚੇਅਰ ਹੀ ਹੈ ਨਹੀਂ ਕੋਈ। ਕਿੱਥੇ ਬੈਠਾਂ? ਪਾਸਾ ਮਾਰੂ ਪਾਸਾ।
ਮੈਂ ਛੋਲੂਆ ਉੱਤੇ ਹੀ ਬਾਹਲਾ ਕਰਦੀ।
ਆਏ ਹਾਏ ਹਾਏ, ਲੱਤਾਂ ਦੁਖੀਆਂ ਨੇ। ਬੀਬੀ ਥਾਂ ਦੇ ਦੇ, ਮੈਂ ਚਾਹ ਪੀਣੀ ਆ ਬਹਿ ਕੇ।
ਬੈਠੀ ਰਹਿ।
ਆਏ ਕਿੱਥੇ ਬੈਠੀ ਆ? ਤਾਂ ਬੈਠੀ ਆ, ਬੈਠੀ ਨਹੀਂ ਢੰਗ ਨਾਲ, ਇਹ ਤਾਂ ਟਾਈਮ ਪਾਸ ਆ। ਮੇਰੇ ਹੱਥ 'ਚ ਚਾਹ ਦਾ ਗਲਾਸ।
ਦਾਣੇ ਕੱਢ ਲੈਣ ਦੋ।
ਖਾ ਲਈ ਲੇਟੀ?
ਦਮ ਆ ਗਿਆ ਖਾ ਕੇ। ਖਾ ਕੇ ਦਮ ਆਇਆ।
ਹੋਰ।
ਹਨੇਰੀ ਹੋ ਜਾਂਦੀ ਉਹਨਾਂ ਨੂੰ।
ਕੋਈ ਸੈਟਿੰਗ ਨਹੀਂ ਆਉਂਦੀ।
ਲੈ, ਇੱਧਰ ਤੇ ਬਹਿ ਜਾ। ਬਹਿ ਜਾਏਂਗੀ? ਧੌਣ ਨਹੀਂ ਨਿਕਲਣੀ।
ਆਹ ਤਾਂ ਚੇਅਰ ਵਧੀਆ ਬਣੀ ਹੋਈ ਆ। ਨਾਲ ਨਾਲ ਖਾਈ ਜਾਨੀ ਆ।
ਜਿਹੜਾ ਕੱਚਾ ਦਾਣਾ ਹੁੰਦਾ ਉਹ ਕੱਢਣਾ। ਨਾਲ ਜੀ ਹੁਣ ਜੰਮਿਆ ਪਿਆ ਹੁੰਦਾ ਕੱਚਾ ਦਾਣਾ। ਹੁਣ ਤਾਂ ਕੋਈ ਦੋ ਦੋ ਨਿਕਲਦੇ, ਕੋਈ ਇੱਕ।
ਵਧੀਆ।
ਬੜਾ ਪੱਕਿਆ ਪਿਆ ਹੁਣ ਤਾਂ।
ਠੰਡ ਨਹੀਂ ਲੱਗੀ ਅੱਜ?
ਪਾਣੇ ਨਾਲ ਲੱਤਾਂ ਆਕੜ ਗਈਆਂ।
ਬਾਹਲੀ
ਧੁੱਪੇ ਪਈ ਰਹੀ ਮੈਂ ਤਾਂ ਕਿੰਨਾ ਚਿਰ। ਭੋਗ ਪੈ ਗਿਆ ਇਹਨਾਂ ਦੇ, ਓਨਾ ਚਿਰ ਪਈ ਰਹੀ ਉੱਥੇ ਹੀ। ਫਿਰ ਉੱਠੀ ਮੈਂ, ਇੱਧਰ ਆਈ ਪਿਸ਼ਾਬ ਕਰਨ। ਇੱਥੇ ਬੀਬੀ ਅੰਦਰੋਂ ਨਿਕਲੀ ਕਿ ਤੇਰਾ ਮੰਜਾ ਇੱਧਰ ਕਰ ਦੇ, ਕੁਰਸੀ ਤਾਂ ਨਹੀਂ ਮੈਥੋਂ ਚੱਕੀ ਜਾਂਦੀ। ਮੈਂ ਕਿਹਾ ਨਾ ਚੱਕ, ਮੈਂ ਤਾਂ ਮੰਜਾ ਹੀ ਇੱਥੇ ਕਰ ਦਿਆਂ।
ਇੱਕਦਮ ਹੀ ਪੱਕ ਜੂ ਹੁਣ ਛੋਲੂਆ।
ਵਿੱਚ ਐਂ ਟਾਟਾਂ ਫਸੀਆਂ ਪਈਆਂ, ਨਿਕਲਦੀਆਂ ਨਹੀਂ ਵਿੱਚੋਂ ਮਸਾਂ। ਤਿੰਨ ਤਿੰਨ ਦਾਣੇ ਆ ਕਿਸੇ ਕਿਸੇ 'ਚ ਤਾਂ। ਬਸ 5-7 ਦਿਨ ਕੱਢੋ ਹੋਰ। ਐ ਹਵਾ ਵਗਣ ਲੱਗ ਗਈ ਨਾ, ਆਹ ਜਿਹੜੀ ਪਰੇ ਦੀ।
ਮੀਂਹ ਆਊਗਾ ਹੁਣ।
ਮੀਂਹ ਵਾਲਾ ਹੀ ਇਹ ਲੱਛਣ ਇਹਦੇ।
ਹਾਂ, ਲੱਛਣ ਮੀਂਹ ਵਾਲੇ।
ਆ ਪਤਾ ਨਹੀਂ ਨਾ ਆਵੇ। ਸ਼ਰਮਾਂ ਕੱਢਣ ਵਾਲੀਆਂ ਪਈਆਂ ਮੱਖਣ।
ਆਪਾਂ ਕਦੋਂ ਕਹਿਣੇ ਆ?
ਕੱਲ੍ਹ ਕੱਢ ਲਈ ਮੱਖਣ ਕਹਿੰਦਾ।
ਲੋ ਜੀ, ਕੰਮ ਕਾਰ ਆਪਾਂ ਆਪਦੇ ਸਟਾਰਟ ਕਰਤੇ, ਆ ਕੇ ਥੋੜ੍ਹਾ ਚਿਰ ਰੈਸਟ ਕਰਕੇ ਉਹਦੇ ਕੱਪੜੇ ਵੀ ਧੋਣ ਵਾਲੇ ਆ ਤੇ ਅੱਜ ਤਿਆਰੀ ਵੀ ਕਰਕੇ ਰੱਖਣੀ ਹੋਊਗੀ।
ਕੈ ਵਜੇ ਜਾਵੇਂਗੀ?
ਪਾਪੇ ਦੀ।
ਅੱਛਾ।
ਮੈਂ ਤਾਂ ਸਕੂਲ ਟਾਈਮ ਤੋਂ ਬਾਅਦ ਹੀ ਜਾਊਂਗੀ।
ਸਕੂਲੋਂ ਆ ਕੇ ਜਾਵੇਂਗੀ?
ਜਾਂ ਤਾਂ ਇੱਧਰੋਂ ਜਾਂ ਉੱਧਰੋਂ ਚੜ੍ਹ ਜਾਂਗੇ ਬਸ।
ਤੇ ਉਹ ਕਹਿੰਦਾ ਮੈਂ ਟਿੰਡਿਆਂ ਦੀ ਦਾਲ ਲੈ ਕੇ ਜਾਣੀ।
ਕੌਣ ਕਹਿੰਦਾ?
ਤੇ ਪਾਪਾ।
ਫਿਰ ਕੇ ਲੈ ਜਾਊਗਾ।
ਕਰ ਦਿਓ। ਮੈਂ ਤਾਂ ਇਹ ਵਾਲੀ ਇੱਕ ਮੈਂ ਤੁਹਾਨੂੰ ਛੋਲਕਾ ਫੜਾ ਦੇ, ਜਦੋਂ ਮੰਜਾ ਭਰ ਕੇ ਗਈ ਇੱਥੇ।
ਦੁਪਹਿਰੇ ਜਾਣਾ ਪਾਪੇ ਨੇ ਕਿ ਤੜਕੇ ਜਾਣਾ ਹੈ?
ਦੁਪਹਿਰੇ ਜਾਣਾ।
ਲਿਆ ਅੱਗੇ ਜਵਾਕਾਂ ਨੂੰ, ਭੈਣਾਂ ਦੇ ਵੀ ਮੈਸੇਜ ਆਈ ਜਾਂਦੇ ਆ, ਭਾਈ ਲੈ ਕੇ ਆਓ ਜਵਾਕਾਂ ਨੂੰ।
ਹੋਰ। ਚਾਹ ਬਣ ਹੋ ਗਈ ਪਈ ਆ।
ਨਵੂੰ ਤਾਂ ਬਾਹਲਾ, ਮੈਂ ਥਰਡ ਕਲਾਸ ਚ ਹੋ ਗਈ। ਮੈਂ ਨਵੀਂ ਮੈਡਮ ਕੋਲੇ ਜਾਵਾਂ ਹੁਣ।
ਉੱਥੇ ਜਾਇਆ ਕਰੂ। ਆਹਾਂ, ਉੱਤੇ।
ਹਾਂ, ਹੁਣ ਉਹਦੀ ਉੱਤੇ ਕਲਾਸ ਹੋ ਜੂਗੀ।
ਇਹਦੀ ਨੀ, ਵੱਡੀ ਦੀ?
ਇਹਦੀ ਵੀ ਉੱਪਰ ਹੀ ਆ।
ਉੱਤੇ ਹੀ? ਇਕੱਠੀਆਂ ਰਿਹਾ ਕਰਨ।
ਹੂੰ।
ਚੱਲ ਰੋਟੀ।
ਨਾ।
ਹਾਂ।
ਕਲਾਸ ਤਾਂ ਅਲੱਗ-ਅਲੱਗ ਹੋਊਗੀ।
ਅੱਛਾ।
ਸਤੀ ਹੁਣੀ ਗਿਆ ਮੰਡੀ?
ਸੱਤੀ ਤਾਂ ਗਿਆ ਵਾ 1 ਵਜੇ ਦਾ। ਮੈਂ ਕਿਹਾ ਤੂੰ ਬਠਿੰਡੇ ਜਾਂਦਾ ਕਿ ਮੰਡੀ ਹੈ ਕਿ ਮੰਡੀ? ਤੇ ਆਹ ਗੱਟਾ ਦਾ ਸੁੱਟ ਗਿਆ।
ਮੈਂ ਕਰਦੀ ਆ ਕਾਲ।
ਪਤਾ ਨਹੀਂ ਕਾਹਦਾ ਇਹ ਗੱਟਾ।
ਕਿਹੜਾ? ਖਲ ਖੁਰਾਕਾਂ ਵਾਲੇ ਆ, ਹੋਰ ਕਾਹਦੇ ਵਾਲੇ ਗੱਟੇ ਆਪਣੇ?
ਹੁਣ ਮੱਕੀ ਮੁੱਕੀ ਚ ਪਾਉਣ ਵਾਲਾ।
ਚੱਲ ਅੜੇ ਚਾਹ ਪੀ ਕੇ ਕੱਪੜੇ ਚੇਂਜ ਕਰਾਂ ਮੈਂ। ਇੱਥੇ ਤਾਂ ਬੈਠਣ ਨੂੰ ਹੈ ਨਹੀਂ ਕੁਛ, ਮੈਨੂੰ ਐਂ ਲੱਗਿਆ ਜਿਵੇਂ ਇੱਥੇ ਚੇਅਰ ਪਈ ਹੈ। ਫਿਰ ਮੈਂ ਕੱਪੜੇ ਚੇਂਜ ਕਰਿਆ ਆਵਾਂ। ਕੱਪੜੇ ਚੇਂਜ ਕਰਿਆ ਆਵਾਂ ਮਾਤਾ। ਉਦੋਂ ਨੂੰ ਮਸ਼ੀਨ ਖੜ ਜੂਗੀ।
ਹਾਂਜੀ।
ਤੁਹਾਡੇ ਤੇ ਕੈਮਰਾ ਫੋਕਸ ਕੀਤਾ।
ਕਬੀਲਦਾਰੀ ਘਰੇ ਨੀ।
ਆ ਐਡਾ ਵੱਡਾ ਮਫਲਰ ਹੁਣੀ ਪਾ ਲਿਆ ਗਲ 'ਚ।
ਓਏ ਯਾਰ, ਰੇਤਾ ਜਿਹਾ ਬੜਾ ਪੈਂਦਾ ਮੋਟਰਸਾਈਕਲ ਤੇ।
ਹਰ ਸਾਰੇ ਸੂਟਾਂ ਦੀ ਮੈਂ ਕਟਿੰਗ ਕਰਕੇ ਹਟੀ ਹਾਂ, ਕਿਉਂਕਿ ਇਹ ਸੂਟ ਇਕੱਠੇ ਹੁੰਦੇ ਆ, ਇਹਨਾਂ ਦੀ ਕਟਿੰਗ ਨਹੀਂ ਹੁੰਦੀ। ਇੱਕ ਭੈਣ ਨੇ ਮੰਗਾਏ ਆ ਦੋ ਸੂਟ।
ਅੱਛਾ।
ਫਿਰ ਉਹਨੂੰ ਭੇਜਣੇ ਸੀ, ਮੈਂ ਕਿਹਾ ਚੱਲ ਮੈਂ ਕਟਿੰਗ ਕਰਦਾਂ। ਤੁਹਾਡਾ ਗੇੜਾ ਲੱਗੂਗਾ, ਫੜਾ ਕੇ ਆਣਾ ਪੈਣਾ।
ਕਿੱਥੇ?
ਦੁਪੱਟਾ ਕੱਢ ਕੇ ਦਿਖਾਇਓ ਕਿੱਦਾਂ ਦਾ ਡਾਈ ਹੋਇਆ।
ਕਿੱਥੇ ਫੜਾ ਕੇ?
ਇੱਥੇ ਨੇੜੇ ਫੜਾ ਕੇ ਆਣਾ, ਨੇੜੇ ਪਿੰਡ।
ਅੱਛਾ। ਦੁਪੱਟਾ।
ਲਓ ਜੀ, ਦੁਪੱਟਾ ਆਪਣਾ ਡਾਈ ਹੋ ਕੇ ਆ ਗਿਆ ਤੇ ਦੁਪੱਟਾ ਐਂ ਲੱਗਦਾ ਜਿਵੇਂ ਐਸ ਸੂਟ ਨਾਲ ਹੀ ਕਰਾਇਆ ਹੁੰਦਾ। ਇਹ ਸੂਟ ਨਾਲ ਨਹੀਂ ਹੈਗਾ ਵੈਸੇ, ਇਹ ਹੋਰ ਸੂਟ ਨਾਲ ਹੈ, ਜਿਹੜਾ ਆਪਣਾ ਆਹ ਵਾਲਾ ਵਰਕ ਵਾਲਾ ਸੂਟ ਹੈ, ਇਹਦੇ ਨਾਲ ਕਰਵਾਇਆ ਇਹ, ਕਿਉਂਕਿ ਸੂਟ ਲਾਈਟ ਹੋਣ ਕਰਕੇ ਨਾ ਦੁਪੱਟਾ ਫਿਰ ਆਪਾਂ ਸਾਰੇ ਕਲਰਾਂ ਦਾ ਪਵਾਇਆ। ਚਲੋ ਜੀ, ਹੁਣ ਨਾ ਮਸ਼ੀਨ ਖੜ ਗਈ ਤੇ ਮੈਂ ਕਦੋਂ ਦੀ ਆਹ ਸੂਟਾਂ ਤੇ ਲੱਗੀ ਪਈ ਸੀ, ਇਹਨਾਂ ਦੀ ਕਟਿੰਗ ਕਰੀ ਜਾਂਦੀ ਸੀਗੀ ਤੇ ਹੁਣ ਮੈਂ ਜਾਵਾਂ ਆਪਦੀ ਕੰਮ ਕਾਰਾਂ ਕਰਨੀ, ਉਹ ਤਾਂ ਖੀਰੇ ਖੂਰੇ ਲਿਆਂਦੀ ਲੱਗਦੀ ਆ। ਲਓ ਜੀ, ਟਾਈਮ ਹੋ ਗਿਆ 7:15 ਦਾ ਤੇ ਜਿਉਂ ਆ ਕੇ ਬਸ ਥੋੜ੍ਹੀ ਜਿਹੀ ਵਲੌਗ ਦੀ ਜਿਹੜੀ ਸਟਾਰਟਿੰਗ ਹੋਈ ਸੀ, ਦੁਬਾਰਾ ਸਟਾਰਟਿੰਗ ਨਹੀਂ ਹੋਈ ਕਿਉਂਕਿ ਕੁਛ ਆਪਣੇ ਆ ਗਏ ਸੀ ਰਿਸ਼ਤੇਦਾਰ ਤੇ ਉਹਨਾਂ ਕੋਲੇ ਬੈਠ ਕੇ ਕੁਛ ਕੰਮ ਕਾਰ ਜਿਹੜੇ ਇੱਦਾਂ ਦੇ ਸੀਗੇ, ਕੱਪੜੇ ਵਗੈਰਾ ਵੀ ਧੋਣ ਵਾਲੇ ਸੀ। ਅਜੇ ਹੁਣ ਮੈਂ ਧੋ ਕੇ ਹਟੀ ਆਂ ਤੇ ਉਹ ਭੂਆ ਜੀ ਵਰਗੇ ਆਏ ਸੀ ਆਪਣੇ, ਉਹ ਵੀ ਲੇਟ ਗਏ, ਫਿਰ ਉਹ ਕੱਪੜੇ ਵਗੈਰਾ ਦੇਖਣ ਲੱਗੇ ਹਨਾ। ਤੇ ਚਲੋ ਇੱਕ ਇੱਕ ਸੂਟ ਭੂਆ ਜੀ ਵਰਗੇ ਲੈ ਗਏ, ਉਹਨਾਂ ਨੂੰ ਪਸੰਦ ਆਏ ਤੇ ਦੋ ਕੁ ਸੂਟ ਹੋਰ ਇੱਕ ਭੈਣ ਨੇ ਲੈਣੇ ਸੀ, ਉਹ ਸੇਲ ਹੋ ਗਏ। ਬਸ ਤਾਂ ਕਰਕੇ ਨਾ ਜਿਹੜਾ ਕੱਪੜਿਆਂ ਦੇ ਵਿੱਚ ਹੀ ਰੁੱਝੇ ਜਿਹੇ ਰਹੇ ਆ, ਲੇਟ ਹੋ ਗਏ। ਤੇ ਸਬਜ਼ੀ ਨੂੰ ਤੜਕਾ ਲਾਉਂਦੀ ਹੈ ਮੰਮੀ ਤੇ ਮੈਂ ਲਾਉਣੀ ਆ ਹੁਣ ਪੋਚਾ। ਟਾਈਮ 7:10 ਹੋ ਗਏ ਤੇ ਨਹੀਂ ਅੱਗੇ ਨਾ ਮੈਂ ਇਸ ਵੇਲੇ ਨੂੰ ਕੰਮ ਨਿਬੇੜ ਕੇ ਰੋਟੀ ਲੱਗ ਜਾਂਦੀ ਹੁੰਦੀ ਸੀ ਤੇ ਅੱਜ ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਲੇਟ ਹੋ ਗਈ। ਹੁਣ ਮੈਂ ਜਲਦੀ ਜਲਦੀ ਪੋਚਾ ਲਾਵਾਂ, ਫੇਰ ਹੀ ਵਲੌਗ ਨੂੰ ਕੰਟੀਨਿਊ ਕਰੂੰਗੀ ਤੇ ਜੇ ਕੰਪਲੀਟ ਹੋ ਜੇ। ਆ ਦੇਖੋ, ਹਜੇ ਤਾਂ ਫਿਰ ਮੈਂ ਵਿੱਚ ਦੀ ਆ ਕੇ ਕੱਪੜੇ ਸਾਂਭ ਕੇ ਗਈ, ਇਹਨਾਂ ਦਾ ਖਲਾਰਾ ਪਿਆ ਪਿਆ ਸੀ ਇਹਦੇ ਵਿੱਚ, ਜਿਹੜਾ ਲਵੈਂਡਰ ਸੀਗੀ ਉਹ ਵੀ ਜਿਹੜੇ ਜਾਣੀ ਕਿ ਜਿਹੜੇ ਕੱਲ੍ਹ ਲੈ ਕੇ ਆਂਦੇ ਸੀ ਉਹ ਚਾਰ ਸੂਟ ਆ ਜਿਹੜੇ ਸੇਲ ਹੋ ਗਏ। ਦੁਪੱਟੇ ਪਏ ਸੀ ਆਪਣੇ ਕੋਲੇ ਦੋ, ਉਹ ਵੀ ਗਏ। ਤੇ ਅੱਜ ਮੇਰਾ ਖਲਿਆਰਨ ਵਲਿਆਰਨ ਬੈੱਡ ਤੇ ਸਭ ਕੁਝ ਉਦਾਂ ਹੀ ਪਿਆ। ਮੈਂ ਜਲਦੀ ਜਲਦੀ ਪੋਚਿਆਂ ਦਾ ਕੰਮ ਨਿਬੇੜਾਂ, ਫਿਰ ਮੈਂ ਕਰੂੰਗੀ ਬਲੌਗ ਨੂੰ ਕੰਟੀਨਿਊ। ਤੁਸੀਂ ਕਹੋਗੇ ਤੂੰ ਡੇਲੀ ਤੇਰਾ ਕੰਮ ਲੇਟ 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 ਹਨਾ, ਪਤਾ ਨਹੀਂ ਕਿਵੇਂ ਜੀ ਕੁਛ ਕਦੇ ਕਦੇ ਚਾ। ਕੱਲ੍ਹ ਤਾਂ ਚਲੋ ਬਾਹਰ ਸੀਗੀ, ਬਾਹਰ ਗਏ ਹੋਏ ਸੀ ਕੱਪੜੇ ਲੈਣ ਤੇ ਅੱਜ ਘਰੇ ਸੀ, ਅੱਜ ਘਰੇ ਹੀ ਲੇਟ ਹੋ ਗਈ ਮੈਂ। ਤੇ ਅੱਜ ਸਾਰਾ ਟੱਬਰ ਠੰਡ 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 ਕਰੀ ਜਾਂਦਾ ਕਿਉਂਕਿ ਠੰਡ ਹੈ ਹੀ ਬਹੁਤ ਜ਼ਿਆਦਾ, ਇੰਨੇ ਕੁ ਜ਼ਿਆਦਾ ਠੰਡ ਅੱਜ ਸੁਬਾਹ ਦੀ ਇੰਨੀ ਕੁ ਜ਼ਿਆਦਾ ਹਨੇਰੀ ਚੱਲੀ ਜਾਂਦੀ ਹੈ ਕਿ ਫੇਰ ਧੋਤੇ ਜਾਣਗੇ ਪੋਣੇ। ਅੱਜ ਤਾਂ ਸਾਰਾ ਕੁਝ ਕਦੇ ਛੱਡਤਾ, ਕੰਮ ਕਰਨ ਲੱਗ ਗਈ, ਕਦੇ ਹਟ ਗਈ, ਬਸ ਆਈਂ ਰਾਮ ਝੋਲਾ ਜਿਹਾ ਪਈ ਗਿਆ ਗਾ। ਬੀਬੀ ਕਹਿੰਦੀ ਛੇਤੀ ਛੇਤੀ ਪੋਚਾ ਲਾ ਦੇ ਭੈਣੇ, ਤੇ ਮੈਂ ਤਾਂ ਅੰਦਰ ਆਉਣਾ, ਠੰਡ ਲੱਗੀ ਜਾਂਦੀ ਆ। ਅੱਜ ਤਾਂ ਰੱਬ ਨੇ ਕਹੀ ਜਾਂਦੀ ਕੋਟੀਆਂ ਸਵੈਟਰਾਂ ਕਢਾਉਣ ਵਾਲੀ ਠੰਡ ਹੋ ਗਈ। ਚਲੋ ਜੀ, ਨਿਬੇੜਾਂ ਕੰਮ, ਐ ਤਾਂ ਨਹੀਂ ਨਿਬੜਨਾ ਜੇ ਮੈਂ ਗੱਲਾਂ ਲੱਗ ਗਈ।
ਹਾਂਜੀ।
ਖੀਰੇ ਲਿਆਂਦੇ ਆ।
ਕੀ ਲਿਆਂਦਾ? ਖੀਰੇ?
ਹਾਂਜੀ, ਰੋਟੀ ਪਾਣੀ
ਉਹ ਤਾਂ ਮੈਂ ਹੀ ਲੈ ਕੇ ਆਇਆ ਫਿਰ। ਖੀਰੇ ਵੀ, ਖੀਰੇ, ਟਮਾਟਰ, ਅਦਰਕ, ਕਰੇਲੇ, ਚਾਰੇ ਚੀਜ਼ਾਂ ਮੈਂ ਲੈ ਕੇ ਆਇਆ।
ਰੋਟੀ ਪਾਣੀ ਦਾ ਕੰਮ ਨਿਬੇੜ ਲਿਆ। 2 ਦਿਨ ਹੋ ਗਏ, ਵਲੌਗ ਦੀ ਜਿਹੜੀ ਚਾਲ ਆ ਬਿਲਕੁਲ ਨਹੀਂ ਬਣਦੀ। ਕੱਲ੍ਹ ਨੂੰ ਮੈਂ ਨਵਰੀਤ ਕੌਰ ਕੋਲੇ ਪਹੁੰਚ ਜੂਗੀ।
ਕੱਲ੍ਹ ਨੂੰ ਨਵਰੀਤ ਬਣਾਊਗੀ।
ਹਾਂ, ਤੇ ਫਿਰ ਆਪਣੇ ਜਿਹੜੇ ਵਲੌਗ ਬਣਿਆ ਕਰਨ, ਕਿਉਂਕਿ ਕਿਵੇਂ ਨਾ ਕਿਵੇਂ ਕਰਕੇ ਉਹ ਫੋਨ ਚੱਕ ਲੈਂਦੀ ਆ, ਵਲੌਗ ਬਣਾ ਲੈਂਦੇ ਸੀ। ਹੁਣ ਨਾ ਕੱਲੀ ਜਾਣੀ ਨੂੰ ਮੈਂ ਪਹਿਲਾਂ ਦੱਸ ਕੇ ਹਟੀ ਰਾਮ ਕਹਾਣੀ।
ਕਰੇਲੇ।
ਕਰੇਲਾ ਰਾਮ।
ਕਰੇਲਾ ਰਾਮ।
ਕਰੇਲਾ ਰਾਮ ਤੇ ਖੀਰੇ ਤਾਂ ਹੁਣ ਸਸਤੇ ਹੋ ਗਏ ਹੋਣਗੇ ਨਾ?
ਖੀਰੇ ਤਾਂ 50 ਦੇ 2.5 ਕਿਲੋ ਦੇ ਦਿੰਦੇ ਆ।
ਭੈਣ ਕਹਿੰਦੀ ਸੀ, ਉਹ ਭੈਣ ਨੇ ਵਿਚਾਰੀ ਨੇ ਜਵਾਬ ਵੀ ਦਿੱਤਾ ਸੀ, ਕਹਿੰਦੀ ਵੀ ਉਹ ਨਹੀਂ ਆਉਂਦਾ, ਹਜ਼ਮ ਨਹੀਂ ਆਉਂਦਾ ਹੈਗਾ।
ਕੀ ਕਰੇਲਾ? ਆ ਖੀਰਾ?
ਹਾਂ, ਪਰ ਭੈਣੇ ਸਾਡੇ ਤਾਂ ਆ ਜਾਂਦਾ ਗਾ। ਸਾਰਿਆਂ ਦਾ ਵੱਖਰਾ ਵੱਖਰਾ ਹਿਸਾਬ ਕਿਤਾਬ ਹੁੰਦਾ। ਚਲੋ ਭੈਣ ਨੇ ਆਪਦੀ ਰਾਏ ਦਿੱਤੀ ਤਾਂ ਬਹੁਤ ਵਧੀਆ ਲੱਗਿਆ।
ਦੁੱਧ ਉਬਲਣ ਵਾਲਾ।
ਦੁੱਧ ਬਸ ਗਰਮ ਕਰ ਲਿਆ, ਫਿੱਕਾ ਕੱਢ ਦਾਂਗੇ ਅਸੀਂ ਆਪਦਾ ਜਿਹੜਾ ਦੁੱਧ ਪੀਣਾ ਹੁੰਦਾ, ਉਹਦੇ ਚ ਪਾ ਲੈਂਦੇ ਆ ਮਿੱਠਾ। ਤੇ ਹਾਏ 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 ਹਾਏ, ਡੁੱਲ ਗਿਆ। ਹਜੇ ਮੈਂ ਇਹ ਚੀਜ਼ ਨੂੰ ਇਗਨੋਰ ਕਰਿਓ ਕਿਉਂਕਿ ਹਜੇ ਮੈਂ
ਕਾਫੀ ਵੀ ਪਾ ਲਿਓ। ਕਾਫੀ, ਮੈਂ ਇੱਕ ਗੱਲ ਸੁਣੀ, ਮੈਂ ਕਾਫੀ ਦੂਜੂ ਬਣਾਉਣਾ ਅੱਜ।
ਮੈਂ ਤਾਂ ਪਾਤੀ ਹੁਣ ਵਿੱਚ।
ਨਹੀਂ, ਮੈਂ ਬਣਾਉਂਗਾ।
ਜਦੋਂ ਪਾਈ ਦਿੱਤੀ ਫਿਰ ਕੱਲ੍ਹ ਨੂੰ ਬਣਾ ਲਿਓ।
ਕੱਲ੍ਹ ਨੂੰ ਤਾਂ ਅਸੀਂ ਬਣਾ ਕੇ ਨਾ ਬਣਾਈਏ।
ਕੱਲ੍ਹ ਨੂੰ ਥੱਲੇ ਰਹਿ ਜਾਣਗੇ।
ਤੇ ਹਜੇ
ਮਿੱਠਾ ਬਹੁਤ ਪਾ ਲਈ, ਤੂੰ ਘੱਟ ਪਾਉਣੀ ਹੁੰਨੀ ਆ।
ਬਣਾਉਣਾ ਤਾਂ ਨਹੀਂ ਬਣਾਉਣਾ ਘੱਟ।
ਐ ਆ, ਐ ਮੈਨੂੰ ਸਾਰੇ ਹੁਣ ਆਖੇ ਇਹ ਵੀ ਨਾਲ ਰਲ ਗਏ।
ਆਹ ਚੀਜ਼ ਨੂੰ ਇਗਨੋਰ ਮੈਂ ਤਾਂ ਕਰ ਰਹੀ ਹਾਂ ਕਿਉਂਕਿ ਹਜੇ ਮੈਂ ਸਾਰੇ ਭਾਂਡੇ ਠੀਕ ਰਹੇ ਜਿਹੜਾ ਮਾਂਜਣਾ ਹੈ, ਸੈਲਫ ਸਾਫ਼ ਕਰਨੀ ਹੈ, ਸਾਰੀ ਸਾਫ਼ ਸਫਾਈ ਮੇਰੀ ਕਰਨ ਵਾਲੀ ਪਈ ਹੈ।
ਇਹ ਵੀ
ਅੱਗੇ ਮੈਂ ਦੁੱਧ ਜਿਹੜਾ ਵਾਲਾ ਮੈਂ ਸਾਰੀ ਸਾਫ਼ ਕਰੂੰਗੀ, ਪਲੀਜ਼ ਇੰਨੀ ਵੀ ਨਾ ਕਰੋ।
ਕੋਈ ਹਾਲ ਸਰਫ ਦਾ ਕੋਈ ਹਾਲ?
ਮੈਂ ਸਾਫ਼ ਕਰਕੇ ਵੀ ਸੈਲਫ ਖਾਲੀ ਕਰਕੇ ਦਿਖਾਉਂਗੀ। ਤੇ ਹੁਣ ਇਹਨਾਂ ਇੱਥੇ ਫਿਰ ਮੈਂ ਰੋਟੀ ਅੱਜ ਗੈਸ ਤੇ ਬਣਾਈ, ਸਾਰਾ ਆਟਾ ਰੂਟਾ ਸਭ ਕੁਝ ਡੁੱਲਿਆ ਪਿਆ।
ਆਟਾ ਤਾਂ ਠੀਕ ਆ, ਊਟਾ ਕੀ ਹੁੰਦਾ?
ਚਲ ਵੀ ਜਦੋਂ ਕੋਈ ਕੰਮ ਕਰਾਂਗੇ ਤਾਂ ਫਿਰ ਉਹਦਾ ਖਿਆਲ ਵੀ ਪੈਂਦਾ ਹੈ। ਜੇ ਨਾ ਕੰਮ ਕਰਾਂਗੇ ਤਾਂ ਉੱਥੇ ਸਾਫ਼ ਸਫਾਈ ਰਹਿਣੀ ਹੈ। ਚਲੋ ਜੀ, ਮੰਮੀ ਪਾਪੇ ਦਾ ਦੁੱਧ ਤਟਾਕ ਮਿੱਠੇ ਵਾਲਾ। ਆਹ ਲਿਫਾਫੇ ਦੇਖੋ, ਐਂ ਲਿਫਾਫੇ ਡੇਲੀ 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 ਜਿਹੜੇ ਬਣ ਜਾਂਦੇ ਆ, ਕਿਉਂਕਿ ਸ਼ਾਇਦ ਕੋਈ
ਤੇ ਇਹਨਾਂ ਨੂੰ ਰੱਖਿਆ ਕਰੋ ਲਿਫਾਫਿਆਂ ਨੂੰ, ਲਿਫਾਫੇ ਕੰਮ ਬਹੁਤ ਦਿੰਦੇ ਆ।
ਹਾਂ, ਰੱਖਦੇ ਆ, ਮੈਂ ਤਾਂ ਦਿਖਾਇਆ ਸੀਗਾ, ਆਪਣੇ ਸਪੈਸ਼ਲ ਝੋਲਾ ਲੱਗਿਆ ਹੋਇਆ ਜਿਹੜਾ ਵੀ ਅਸੀਂ ਉਹਨਾਂ ਝੋਲਿਆਂ ਦੇ ਵਿੱਚ ਪਾਈ ਜਾਂਦੇ ਆ, ਕਿਉਂਕਿ ਜਦੋਂ ਉਹਨਾਂ ਹੁਣ ਸਕੂਲ ਜਾਣਾ ਹੁੰਦਾ, ਕੋਈ ਨਾ ਕੋਈ ਖਾਣ ਪੀਣ ਵਾਲੀ ਚੀਜ਼ ਹੁੰਦੀ ਹੈ, ਉਹਦੇ ਵਿੱਚ ਪਾਈ ਲਿਫਾਫੇ 'ਚ, ਪਰਸ 'ਚ ਸਿੱਟ ਲਈ ਜਾਂ ਆਉਣ ਲੱਗੇ ਖੇਤ, ਹਾਂ, ਬੱਚਿਆਂ ਨੇ ਕੁਛ ਨਾ ਕੁਛ ਖਾਣ ਪੀਣ ਨੂੰ ਪਾਉਣਾ ਹੁੰਦਾ ਵਿੱਚ, ਤਾਂ ਉਦੋਂ ਪੋਲੀਥੀਨ ਚੱਕਿਆ ਤੇ ਪੈ ਜਾਂਦਾ।
ਸਕੂਲ ਵੀ ਜਾਂ ਖੇਤ ਚਾਹ ਮਿੱਠਾ ਲਿਜਾਣਾ ਹੁੰਦਾ।
ਜਦੋਂ ਘਰ ਨਾ ਖਾਵੇ ਫਿਰ ਉਦੋਂ ਔਖਾ ਹੁੰਦਾ, ਕਿਉਂਕਿ ਡੇਲੀ ਕਦੇ ਕੋਈ ਇਹੋ ਜਿਹਾ ਦਿਨ ਤਾਂ ਹੁੰਦਾ ਹੀ ਨਹੀਂ ਹੈਗਾ ਵੀ ਜਿੱਦੇ ਕੋਈ ਸ਼ਹਿਰੋਂ ਚੀਜ਼ ਨਾ ਆਵੇ। ਠੀਕ ਹੈ, ਸ਼ਹਿਰੋਂ ਚੀਜ਼ ਆਉਂਦੀ ਰਹਿੰਦੀ ਹੈ।
ਚਲੋ।
ਤੇ ਇਹ ਤੋਂ ਬਾਅਦ ਹਜੇ ਕੱਪੜੇ ਆ ਜਿਹੜੇ ਕਿਤੇ ਜਾਣਾ ਯਾਤਰਾ ਤੇ, ਤੇ ਉਹ ਵੀ ਹਜੇ ਜਿਹੜੇ ਪੈਕ ਕਰਨੇ ਆ। ਹਜੇ ਤਾਂ ਮੇਰਾ ਕੰਮ ਅੱਜ ਬਹੁਤ ਜ਼ਿਆਦੇ ਪਿਆ, ਬਹੁਤ ਜ਼ਿਆਦੇ।
ਯਾਤਰਾ
ਮੈਨੂੰ ਨਾ ਤੂੰ ਬੈਗ ਕੱਢ ਕੇ ਦੇ ਹੈਂ, ਤੇ ਨਾਲ ਮੈਂ ਸਾਬਣ ਤੇਲ ਉਹਦਾ ਸਾਰਾ ਕੁਝ ਪਾ ਦੇ।
ਬੈਗ ਕੱਢ ਕੇ ਵੀ ਦੇ
ਪਾਊਡਰ ਵੀ ਪਾ ਦੀ ਬਾਪੇ ਦਾ।
ਪਾ ਦਾਂਗੇ, ਸਾਰਾ ਕੁਝ ਪਾ ਲਾਂਗੇ, ਕੁਛ ਨਹੀਂ ਰਹਿੰਦਾ। ਤੇਰਾ ਮੈਨੂੰ ਜਿਹੜੇ ਆਹ ਭਾਂਡੇ ਮਾਂਜੇ ਜਾਣ ਨਾ, ਸਾਰੇ ਕੰਮ ਨਿਬੜ ਜਾਣੇ।
ਬੱਲੇ ਨਵੇੜ ਦੇ ਕੰਮ ਤੇਰੇ ਸਿਰ ਹੀ ਆ ਸਾਰੇ ਕੰਮ।
ਨਿਬੜ ਗਿਆ। ਸੈਲਫ ਵਾਲੀ ਬੇਲੀ ਕਰਨੀ।
ਉਹ ਉਹਦੇ ਚ ਵੜ ਗਿਆ ਆ ਜਿਹੜਾ ਜਿੱਥੇ ਆਹ ਬੋਰੀਆਂ ਪੰਗਾ ਜਿਹੜਾ ਥਮਲਾ ਨੀ, ਥਮਲੇ ਦੇ ਵਿੱਚ ਵੜ ਗਿਆ। ਜਦੋਂ ਮੈਂ ਕਿਹਾ ਹਾਏ ਆਹ ਕੀ,
ਚੂਹਾ ਆ ਗਿਆ ਭਾਈ, ਚੂਹਾ ਵੱਡਾ ਬਾਹਰਲਾ।
ਇਹ ਕਿੱਧਰੋਂ ਆ ਗਿਆ ਆਪਣੇ?
ਬਾਹਰਲਾ ਕਿਹੜਾ ਹੁੰਦਾਗਾ? ਕਾਲਾ ਕਾਲਾ।
ਕਾਲਾ ਕਾਲਾ ਹੁੰਦਾ ਵੱਡਾ ਸਾਰਾ।
ਓਹੋ, ਹਾਏ ਜੀ, ਬਾਥਰੂਮ ਚ ਵੜ ਗਿਆ।
ਹੋਰ
ਉਹਦੇ ਚ ਗਿਆ, ਉਹਦੇ ਚ।
ਹਾਂ ਹਾਂ ਹਾਂ, ਜਿਹੜਾ ਥਮਲੇ ਜਿਹੇ ਤੇ ਹਾਂ, ਉਹ ਵੀ ਮਾੜਾ ਜਿਹਾ ਮਤਲਬ ਦਿਸੀ ਵੀ ਜਾਂਦਾ, ਮੈਂ ਤਾਂ ਇੱਧਰ ਕੰਨ ਜਾਂਦਾ ਮੂੰਹ ਦਾ।
ਹਾਂ, ਥਮਲੇ ਚ। ਕੰਨ ਤਾਂ ਉਹਦਾ ਏਡਾ। ਹਾਂ,
ਹੋ ਵੇਖ ਮੂੰਹ ਦਿਸੀ ਜਾਂਦਾ।
ਉਹੀ ਮੰਮੀ ਆਪਾਂ ਨੂੰ ਮੂੰਹ ਦੀ ਸ਼ੇਪ ਬਣੀ ਪਈ ਆ। ਮੂੰਹ ਸੱਤੀ ਨੂੰ ਕਹਿ ਦੋ।
ਇਹਦੇ ਚ ਵੜਿਆ ਆ ਕੇ ਜਦੋਂ ਮੈਂ ਬੋਲ ਪਈ ਨਾ ਤੇ ਨਾਲ ਸੱਤ ਦੇ ਨਾਲ ਨਾਲ।
ਹਾਏ ਨੀ ਭੈਣੇ, ਡਰ ਲੱਗਦਾ।
ਮੈਂ ਕਿੱਧਰ ਜਾਊਗਾ? ਮੈਂ ਕਿਹਾ ਵੀ ਸੱਤੀ, ਮੈਂ ਕਿਹਾ ਇੱਥੇ ਬਾਹਰ ਖੁੱਲਾ ਪਿਆ, ਮੈਂ ਸੱਤੀ ਗਈ ਮੈਂ।
ਉਹ ਗੇਟ ਖੁੱਲਾ ਛੱਡ ਕੇ। ਦੇਖ, ਅੱਜ ਠੰਡ ਨਾਲ ਬੀਬੀ ਲੁਕੀ ਪਈ ਐ। ਨਹੀਂ, ਸਾਰੀ ਰਾਤ ਬੀਬੀ ਕੰਬਲ ਨਹੀਂ ਲੈਂਦੀ।
ਲਓ ਜੀ, ਪ੍ਰੈਸ ਦਿੱਤੀ ਛੱਡ ਤੇ ਸਾਰੇ ਕੱਪੜਿਆਂ ਦਾ ਢੇਰ ਲੱਗਿਆ ਪਿਆ। ਪ੍ਰੈਸ ਕਰੀਏ। ਇਹ ਸੂਟ ਕਰਨਾ ਆਪਾਂ ਰੱਖਣਾ, ਲੈ ਕੇ ਜਾਣਾ ਕਿਸੇ ਵਾਸਤੇ। ਤੇ ਹੁਣ ਤਾਂ ਹਾਂ ਚੜ ਗਿਆ ਉਹਦੇ ਤੇ।
ਸੈਲਫ ਤੇ।
ਗਰਿੱਲਾਂ ਤੇ, ਗਰਿੱਲਾਂ ਤੇ ਨਹੀਂ ਯਾਰ, ਕੀ ਹੁੰਦੇ ਜਿਹੜੇ ਆਪਣੇ ਥੰਮਲੇ ਜਿਹੇ ਉਸ ਦੇ।
ਬਾਹਰਲੇ ਪਾਸੇ ਸੀ ਰਸੋਈ ਦੇ।
ਹਾਂ, ਰਸੋਈ ਦੇ ਬਾਹਰ। ਪਹਿਲਾਂ ਰਸੋਈ 'ਚ ਸੀ, ਤੁਸੀਂ ਗੇਟ ਬੰਦ ਨਹੀਂ ਕਰਕੇ ਆਏ।
ਫਿਰ ਝੋਨਾ ਨਾ ਟੁੱਕਦੇ ਯਾਰ ਰਾਤ ਨੂੰ।
ਝੋਨਾ ਟੁੱਕ ਤੁਸੀਂ ਜਾ ਕੇ ਮਾਰ ਦੋ, ਦੇਖ ਲਓ। ਉਹ ਤਾਂ ਹੈ ਵੀ ਕਾਲਾ ਕਾਲਾ।
ਉਹ ਦੂਜਾ ਹੋਊਗਾ ਉਹ।
ਬਾਹਰਲਾ ਕਹਿੰਦੀ ਹੈ ਮੰਮੀ, ਪਤਾ ਨਹੀਂ ਕੈਨੇਡਾ ਵਾਲਾ ਕਿ ਆਸਟ੍ਰੇਲੀਆ ਵਾਲਾ ਚੂਹਾ ਗਾ।
ਬਰਾਮੀ ਜਾ ਉਹ। ਫਿਰ ਮਾਰ ਗਈ ਉਹਨੂੰ।
ਤੁਸੀਂ ਮਾਰ ਦੋ, ਮੈਂ ਤਾਂ ਕੱਪੜੇ ਪ੍ਰੈਸ ਕਰਦੀ ਆ। ਆਦੇ ਫੋਨ ਦਾ ਚਾਨਣ ਕਰ ਲੋ।
ਆ ਜਿਹੜਾ ਹਰਾ ਕੁੜਤਾ ਸਿਮਾ ਆਇਆ ਨਾ ਨੀਲਾ ਜਿਹਾ, ਉਹਦੇ ਨਾਲ ਆਹ ਪੁਰਾਣਾ ਪਜਾਮਾ ਹਾਂ ਜਿਹੜਾ ਚਿੱਟੇ ਜਿਹੇ ਤੇ ਦੂਜੇ ਪਜਾਮੇ ਕੁੜਤੇ ਚਿੱਟੇ ਪਜਾਮੇ ਤੇ ਬਸ ਕਰਦੇ ਕਰਮ ਉਹ ਕਰਦੇ ਬੈਗ ਕੱਢਤਾ।
ਬੈਗ ਕੱਢਣਾ।
ਫਿਰ ਪਹਿਲਾਂ ਬੈਗ ਕੱਢ ਕੇ ਆ।
ਲਿਆ ਦਿੰਦੀ ਆ।
ਮਾਰੀ ਜਮਾ ਚੱਲ ਲਈ ਲੈ।
ਕੱਲ ਨੂੰ ਦੇਖਾਂਗੇ, ਸਕੂਲ ਜਾਂਦੇ ਆਹੀ ਪਾ ਜਾਂਗੇ, ਆਹੀ ਪਿੰਡ ਜਾਂਦੇ ਪਾ ਜਾਂਗੇ ਇੱਕ ਸੂਟ ਬਸ। ਕੀ ਕਰਦੇ ਭਾਰ ਚੱਕ ਕੇ। ਇੱਥੇ ਆ ਗਿਆ। ਮੰਮੀ, ਮੈਂ ਤੁਹਾਨੂੰ ਦੱਸਦੀ ਐ, ਜਿਹੜਾ ਹਾਬ ਚਾਲੜ ਲਾ ਥੰਮਲਾ ਗਾ ਝੋਨੇ ਕੋਲੇ, ਝੋਨੇ ਦੀਆਂ ਬੋਰੀਆਂ ਪਈਆਂ ਉਹਨਾਂ ਦੇ ਉੱਪਰ, ਉਹਦੇ ਉੱਪਰ ਚੜ ਗਿਆ।
ਹਾਂ। ਫਿਰ ਕੋਈ ਛੋਟੀ ਦਾ ਲਿਆ ਮਾਰਾਂਗੇ।
ਬੌਕਰ ਚੱਕੋ, ਸੋਟੀ ਨਾਲ ਨਹੀਂ ਮਰਦਾ, ਬੌਕਰ ਨਾਲ ਮਰੂਗਾ, ਬੌਕਰ ਚੜ ਕੇ।
ਇਹੋ ਜਿਹਾ ਬੋਕਰ ਨਾਲ ਵੀ ਨਹੀਂ ਮਰਦਾ ਹੁੰਦਾ, ਇਹ ਪੈਂਦਾ ਹੁੰਦਾ ਮਗਰ ਜਿਹੜਾ ਵੱਡਾ ਹੋਵੇ।
ਫਿਰ ਆਪਾਂ ਤਾਂ ਚੱਲੇ ਅੰਦਰ, ਤੁਸੀਂ ਮਾਰ ਲਓ, ਤੁਸੀਂ ਨਿਬੜ ਲਿਆ।
ਆ ਜਾ ਆ ਜਾ, ਕੁਛ ਨਹੀਂ ਹੁੰਦਾ, ਤੂੰ ਚਾਨਣ ਦਾ ਚਾਨਣ ਦਾ ਕਰਦੇ।
ਨਹੀਂ, ਮੇਰੀ ਪ੍ਰੈਸ ਚੱਲੀ ਜਾਂਦੀ, ਮੇਰੇ ਚੀਕਾਂ ਮੁੜ ਕੇ ਭੈੜਾ ਲੱਗਦਾ ਵਾ।
ਲੈ ਹੈ ਕਿੱਥੇ ਆਇਆ ਤਾਂ?
ਕੀ ਪਤਾ ਕਿੱਧਰ ਨੂੰ ਜਾਊਗਾ ਉਹ। ਇੱਥੇ ਕਹਿੰਦਾ ਮੰਮੀ, ਜੇ ਛਾਲ ਵੱਜੀ ਨਾ ਉੱਤੇ।
ਆਏ ਕੀ ਮਾਰ ਕੇ ਉਹ ਖਾ ਤਾਂ ਨਹੀਂ ਜਾਊਗਾ? ਪਤਾ ਤਾਂ ਲੱਗੇ ਕਿੱਥੇ ਹੈ।
ਅਲਕਤ ਹੀ ਆਉਂਦੀ ਆ। ਉੱਪਰ ਉੱਪਰ ਉਹਦੇ ਚ, ਇਹਦੇ ਚ ਉੱਪਰ।
ਇਹਦੇ ਵਿੱਚ ਉਹ ਬੈਠਾ।
ਹਾਂ, ਹਾਏ।
ਖੜ ਜਾ, ਨੂੰ ਨੱਪ ਲੈਨੇ ਆਈ ਨਾ ਮਾਈ ਨੱਪ ਕੇ ਮਾਰਦੇ।
ਤੁਸੀਂ ਨੱਪ ਲਓ, ਆਪਾਂ ਤਾਂ ਚੱਲੇ। ਦੇਖੀ ਜਾਂਦੀ ਹੈ, ਮਾਰਦੇ ਆ ਕਿ ਭੱਜਦਾ ਕਿਸੇ ਪਾਸੇ। ਥੱਲੇ ਮਾਰੀ ਛਾਲ,
ਭਾਵੇਂ
ਗੱਡੀ ਥੱਲੇ ਗਿਆ।
ਜਾਂ ਤਾਂ ਗੱਡੀ ਬਾਹਰ ਕੱਢ ਲਈਏ।
ਉਹ ਗਾਂ ਕੰਮ ਕਰਦੇ ਹੋ ਤੁਸੀਂ ਬਸ, ਕੋਈ ਨਹੀਂ ਭੱਜ ਗਏ।
ਉਹ ਗੱਲ ਤਾਂ ਸੁਣ ਲੈ, ਇਹ ਝੋਨਾ ਨਾ ਟੁੱਕਦੇ।
ਕੁਛ ਮਰਜ਼ੀ ਕਰੀ ਚੱਲੋ, ਮੈਨੂੰ ਨਾ ਕਹੋ। ਪਾਪੇ ਨੂੰ ਲਾ ਲਓ ਨਾਲ।
ਆਪਾਂ ਤਾਂ ਬਾਹਰ ਬੰਦ ਕਰਦੇ ਆਂ ਬਈ, ਨਾ ਆਪਾਂ ਕੁਛ ਕਰਨਾ ਨਾ ਕਤਰਨਾ, ਐਵੇਂ ਖੜੇ ਹੀ ਲੱਗੇ। ਚਲੋ ਜੀ, ਬੈਗ ਵਿਹਲਾ ਕਰਾਂ ਪਹਿਲਾਂ ਤਾਂ ਮੈਂ।
ਦਿਲਾਂ ਦਿਆ ਮਹਿਰਮਾ, ਮਿੱਠੇ ਲੱਗਣ ਤੇਰੇ ਬੋਲ ਵੇ, ਮੇਰੇ ਦਿਲਾਂ ਦੇ। ਓਏ ਉਹ ਕਰ, ਉਹ ਚੜੀ ਜਾਂਦੀ ਲੋਰ। ਹਾਂ।
ਚੱਲ ਤੂੰ।
ਤੈਨੂੰ ਵੇਖ
ਨਹੀਂ, ਨਹੀਂ, ਆਲਾ ਨਹੀਂ। ਮੈਂ ਹੀ
ਪਹਿਲਾਂ ਲੰਘਦੀ ਦਿਹਾੜੀ ਸੀਗੀ ਬੋਰ ਜੀ। ਅੱਗੇ ਨਦੀ ਲੋਰ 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 ਜੀ ਨੀ ਚੜ੍ਹੀ ਜਾਂਦੀ, ਲੋਰ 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 ਜੀ। ਫਿਰ ਆਗਰੇ ਦੇ ਦਾਗ ਵਾਂਗੂ ਨਿੱਖਰੀ, ਤੇ ਪੀਜ਼ਾ ਸਿਪ ਸਿਪ ਨੀ, ਮੁੰਡਾ ਲੱਭਦਾ ਕੋਈ ਫਿਰਦਾ ਟਰਿੱਕ ਨੀ।
ਬਿਠਾਉਣਾ ਗੱਡੀ ਵਿੱਚ ਨੀ, ਤੇਰੀ ਸ਼ਾਰਟ ਜਿਹੀ ਡਰੈਸ ਜਾਵਾਂ ਬੱਲੀਏ ਨੀ, ਸਿੱਕੀ ਉੱਤੋਂ ਸੂਟ ਚ
ਲੱਗਦੀ ਏ ਮੋਰਨੀ ਨੀ ਚੜ੍ਹੀ ਜਾਂਦੀ, ਲੋਰ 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 ਨੀ, ਨੀ ਚੜ੍ਹੀ ਜਾਂਦੀ, ਲੋਰ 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 ਨੀ।
ਜਦੋਂ ਲੰਘਦੀ ਮੋਰ ਜੀ।
ਇਹ ਵਾਲਾ ਮੋਚੜੀਆਂ ਮੈਂ ਪਾਉਂ
ਜਬ ਪਾਵਾਂ।
ਹਾਂ।